ਹੈਲੋ, ਸਤਿ ਸ਼੍ਰੀ ਅਕਾਲ ਟੂ ਆਲ ਫਰੈਂਡਸ, welcome ਹੈ ਤੁਹਾਡਾ ਆਪਣੇ YouTube channel Punjabi suit 89 ਤੇ। ਅੱਜ ਸੀ ਜੱਸ ਦਾ ਬਰਥਡੇ। ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਕੁਝ ਛੋਟੀਆਂ-ਛੋਟੀਆਂ ਕਲਿੱਪਸ ਕਿ ਅਸੀਂ ਜੱਸ ਦੇ ਬਰਥਡੇ ਤੇ ਕਿੱਥੇ ਗਏ ਤੇ ਕਿੱਦਾਂ ਸਿੰਪਲ ਜਿਹੇ ਵੇ ਨਾਲ ਅਸੀਂ ਸੈਲੀਬ੍ਰੇਟ ਕੀਤਾ। ਦੱਸੋ ਸਾਰੇ ਜਣੇ, ਕਿੱਦਾਂ ਲੱਗਾ ਤੁਹਾਨੂੰ ਇੱਕ ਛੋਟਾ ਜਿਹਾ ਨਿੱਕਾ ਜਿਹਾ ਵਲੌਗ?
ਸਭ ਤੋਂ ਪਹਿਲਾਂ ਮਾਰਨਿੰਗ ਅਸੀਂ ਆਪਣੇ ਪਿੰਡ ਦੇ ਗੁਰਦੁਆਰਾ ਸਾਹਿਬ ਵਿਖੇ ਜੱਸ ਦੇ ਬਰਥਡੇ ਦੀ ਅਰਦਾਸ ਕਰਵਾਈ, ਕਿਉਂਕਿ ਸਭ ਤੋਂ ਪਹਿਲਾਂ ਉਸ ਮਾਲਕ, ਉਸ ਵਾਹਿਗੁਰੂ ਦਾ ਧੰਨਵਾਦ ਕਰਨਾ ਜ਼ਰੂਰੀ ਹੁੰਦਾ ਹੈ, ਜਿਸ ਨੇ ਸਾਨੂੰ ਇਸ ਦੁਨੀਆ ਨੂੰ ਦੇਖਣ ਦਾ, ਜਿਉਣ ਦਾ ਮੌਕਾ ਦਿੱਤਾ ਹੁੰਦਾ ਹੈ। ਉਸ ਤੋਂ ਬਾਅਦ ਅਸੀਂ ਮਸਤੂਆਣਾ ਸਾਹਿਬ ਵਿਖੇ ਜਾਣ ਦਾ ਪ੍ਰੋਗਰਾਮ ਬਣਾਇਆ, ਕਿਉਂਕਿ ਅੱਜ ਮੱਸਿਆ ਵੀ ਸੀ। ਫਿਰ ਅਸੀਂ ਮਸਤੂਆਣਾ ਸਾਹਿਬ ਲਈ ਨਿਕਲ ਗਏ। ਫਿਰ ਅਸੀਂ ਰਸਤੇ ਵਿੱਚ ਕੁਝ ਵੀਡੀਓਜ਼ ਬਣਾਈਆਂ, ਕੁਝ ਯਾਦਾਂ ਬਣਾਈਆਂ। ਅਸੀਂ ਪਹੁੰਚ ਗਏ ਸੀ ਮਸਤੂਆਣਾ ਸਾਹਿਬ, ਜੋ ਕਿ ਪੈਂਦਾ ਹੈ ਸੰਗਰੂਰ ਦੇ ਬਿਲਕੁਲ ਹੀ ਨੇੜੇ। ਇੱਥੇ ਸੰਤ ਬਾਬਾ ਅਤਰ ਸਿੰਘ ਜੀ ਨੇ ਬਹੁਤ ਤਪੱਸਿਆ ਕੀਤੀ ਸੀ। ਉਹਨਾਂ ਦੇ ਨਾਂ ਤੇ ਹੀ ਬਹੁਤ ਸਾਰੇ ਕਾਲਜ ਬਣੇ ਹੋਏ ਹਨ। ਇਹ ਹੈ ਫਸਟ ਗੁਰਦੁਆਰਾ, ਗੁਰਦੁਆਰਾ ਗੁਰਸਾਗਰ ਮਸਤੂਆਣਾ ਸਾਹਿਬ, ਜੋ ਕਿ ਸੰਤ ਬਾਬਾ ਅਤਰ ਸਿੰਘ ਜੀ ਦੀ ਯਾਦ ਵਿੱਚ ਬਣਾਇਆ ਗਿਆ ਹੈ। ਇੱਥੇ ਹਰ ਇੱਕ ਮੱਸਿਆ ਤੇ ਸੰਗਤ ਦਾ ਬਹੁਤ ਹੀ ਭਾਰੀ ਇਕੱਠ ਹੁੰਦਾ ਏ। ਲੋਕ ਦੂਰੋਂ ਦੂਰੋਂ ਬੜੀ ਸ਼ਰਧਾ ਨਾਲ ਇੱਥੇ ਮੱਥਾ ਟੇਕਣ ਆਉਂਦੇ ਹਨ।
ਇਹ ਹੈ ਸੈਕੰਡ ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ ਮਾਤਾ ਭੋਲੀ ਕੌਰ ਜੀ ਦੇ ਨਾਮ ਤੇ ਬਣਾਇਆ ਗਿਆ ਹੈ।
ਇਹ ਹੈ ਥਰਡ ਗੁਰਦੁਆਰਾ, ਗੁਰਦੁਆਰਾ ਸੱਚਖੰਡ ਅੰਗੀਠਾ ਸਾਹਿਬ ਮਸਤੂਆਣਾ ਸਾਹਿਬ। ਇਹ ਹੈ ਫੋਰਥ ਗੁਰਦੁਆਰਾ ਸਾਹਿਬ, ਜੋ ਕਿ ਸਰੋਵਰ ਦੇ ਬਿਲਕੁਲ ਵਿਚਕਾਰ ਬਣਾਇਆ ਗਿਆ ਹੈ। ਇਹ ਪੰਜਾਬ ਦਾ ਇੱਕ ਮਸ਼ਹੂਰ ਤੀਰਥ ਸਥਾਨ ਹੈ, ਜੋ ਅਬਾਊਟ 200 ਕਿੱਲੇ ਏਕੜ ਜ਼ਮੀਨ ਵਿੱਚ ਬਣਿਆ ਹੋਇਆ ਹੈ। ਫਿਰ ਅਸੀਂ ਕਲਿੱਕ ਕੀਤੀਆਂ ਕੁਝ ਪਿਕਸ। ਫਿਰ ਅਸੀਂ ਜੱਸ ਦੇ ਬਰਥਡੇ ਤੇ ਲਈ ਬਾਬਾ ਜੀ ਦੀ ਇੱਕ ਬਹੁਤ ਹੀ ਸੋਹਣੀ ਤਸਵੀਰ। ਕਹਿੰਦੇ ਹੁੰਦੇ ਨੇ ਕਿ ਜਿਹੜੇ ਆਪ ਨਹੀਂ ਵਿਕਦੇ ਹੁੰਦੇ, ਉਹਨਾਂ ਦੀਆਂ ਤਸਵੀਰਾਂ ਵਿਕਦੀਆਂ ਹੁੰਦੀਆਂ ਨੇ। ਫਿਰ ਅਸੀਂ ਛਕਿਆ ਗੁਰੂ ਦਾ ਲੰਗਰ ਤੇ ਅਗਮ ਲਈ ਲਈਆਂ ਕੁਝ ਖੇਡਾਂ। ਗਰਮੀ ਬਹੁਤ ਜ਼ਿਆਦਾ ਹੋ ਗਈ ਸੀ, ਫਿਰ ਅਸੀਂ ਕੀਤੀ ਘਰ ਨੂੰ ਵਾਪਸੀ। ਬਹੁਤ ਹੀ ਵਧੀਆ ਮਹਿਸੂਸ ਹੋਇਆ ਇੱਥੇ ਆ ਕੇ।
ਫਿਰ ਅਸੀਂ ਜੱਸ ਤੋਂ ਮੰਗੀ ਬਰਥਡੇ ਪਾਰਟੀ ਤੇ ਉਹਨਾਂ ਨੇ ਕੀਤੀ ਸਾਨੂੰ ਫਿਰ ਬਰਥਡੇ ਪਾਰਟੀ। ਫਿਰ ਅਸੀਂ ਪਹੁੰਚ ਗਏ ਆਪਣੇ ਘਰ। Thank you all friends watching my vlog. ਜੇਕਰ ਤੁਹਾਨੂੰ ਮੇਰਾ ਬਲੌਗ ਵਧੀਆ ਲੱਗਿਆ ਹੋਇਆ ਤਾਂ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਐਂਡ ਲਾਈਕ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਬਲੌਗ ਦੇ ਵਿੱਚ। Bye bye to all friends.